ਸੁਖਪਾਲ ਖਹਿਰਾ ਨੂੰ ਸ਼ਰਤ ਲਾ ਲਓ, ਜੇ ਕੋਈ ਦਿਲ ਚੈੱਕ ਕਰਨ ਦੀ ਮਸ਼ੀਨ ਹੋਵੇ ਨਾ, ਬਾਜਵੇ ਦੇ ਇੱਥੇ ਦਿਲ ਤੇ ਲਾ ਕੇ ਦੇਖਿਓ, ਉਹ 'ਚ ਸੁਖਪਾਲ ਖਹਿਰਾ ਹੈ ਹੀ ਨਹੀਂ। ਇਹ ਆਪ ਹੀ ਨਹੀਂ ਚਾਹੁੰਦਾ ਬੋਲੇ, ਪਰ ਉਹ ਉਹਦੇ ਸਾਹਮਣੇ ਥੋੜਾ ਜਿਹਾ ਰੌਲਾ ਪਾਉਣਾ ਪੈਂਦਾ ਵੀ ਦੇਖਿਆ ਮੈਂ ਤੇਰੇ ਨਾਲ ਖੜਾ ਸੀ, ਦੇਖਿਆ ਮੈਂ ਤੇਰੇ ਨਾਲ ਖੜਾ ਸੀ। ਇਹ ਤਾਂ ਰੋਜ਼ ਤਾਂ ਆਪਸ 'ਚ ਇੱਕ ਦੂਜੇ ਨੂੰ ਐ ਕਰਦੇ ਨੇ ਵੀ ਚੁੰਬਕ ਦੇ ਦੂਜੇ ਪਾਸੇ ਵਾਂਗੂ ਐ ਧੱਕਦੇ ਨੇ, ਐ ਆ ਜਾਣਗੇ। ਸੋ ਇਹ ਇਹਨਾਂ ਤੋਂ ਨਾ ਉਮੀਦ ਕੀਤੀ ਜਾ ਸਕਦੀ ਹੈ। ਜੇ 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 ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਜੀ, ਕੋਈ ਕਿਸੇ ਕਿਸਮ ਦੀ ਗੰਭੀਰ ਬਹਿਸ ਕਰ ਲੈਣਗੇ ਇਹ, ਜਾਂ ਕੋਈ ਗਰੀਬਾਂ ਦੀ ਗੱਲ ਸੋਚ ਲੈਣਗੇ। ਕੋਈ ਇਹਨਾਂ ਨੇ ਨੁਕਸ ਹੀ ਕੱਢੇ ਨੇ ਅੱਜ ਵੀ। ਹਾਲਾਂਕਿ ਨਰੇਗਾ ਜਿਹੜੀ ਹੈ, ਅਸੀਂ ਉਹਦੇ ਹੱਕ 'ਚ ਬੋਲਣ ਆਏ ਹਾਂ, ਨਰੇਗਾ ਦੇ ਹੱਕ 'ਚ ਬੋਲਣ ਆਏ ਹਾਂ। ਤੇ ਇਹ ਕਹਿੰਦੇ ਇਹਦਾ ਫਾਇਦਾ ਕੀ ਹੋਇਆ ਫਿਰ? ਫਿਰ ਕਰਨਾਟਕਾ, ਹਿਮਾਚਲ ਤੇ ਤੇਲੰਗਾਨਾ 'ਚ ਕਰਾ ਲਓ। ਕਰਨਾਟਕਾ, ਹਿਮਾਚਲ, ਤੁਸੀਂ ਕਿਹਾ ਇਹਦਾ ਫਾਇਦਾ ਕੀ ਹੋਇਆ? ਨਹੀਂ ਨਹੀਂ, ਇਹਦਾ ਫਾਇਦਾ ਕੀ ਹੋਇਆ? ਕਿਹਨੇ ਕਿਹਾ ਇਹਦਾ ਫਾਇਦਾ ਕੀ ਹੋਇਆ? ਕਿਹਨੇ ਕਿਹਾ ਇਹਦਾ ਕੀ ਫਾਇਦਾ ਹੋਇਆ? ਇਹ ਆ ਹੀ ਨਹੀਂ ਹੋਇਆ, ਆਹ ਤਾਂ ਫਾਇਦਾ ਕੀ ਹੋਇਆ? ਠੀਕ ਹੈ ਜੀ, ਇਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਇਹ ਕਹਿੰਦੇ ਆ ਕਿ ਆਹ ਆਹ ਰੈਜ਼ੋਲੂਸ਼ਨ ਦਾ ਕੀ ਫਾਇਦਾ ਹੋਣਾ ਜੀ? ਫਿਰ ਐ ਕਰੋ, ਅੱਛਾ ਫਿਰ ਇਹ ਕਹਿੰਦੇ ਆ ਦਿੱਲੀ ਚਲੋ ਜੀ, ਆ ਦਿੱਲੀ ਪ੍ਰਧਾਨ ਮੰਤਰੀ ਦਾ ਘਰ ਘੇਰੀਏ। ਅਸੀਂ ਤਾਂ ਸਾਡਾ ਤਾਂ ਦਿੱਲੀ ਸਾਢੇ ਤਿੰਨ ਸੌ ਕਿਲੋਮੀਟਰ ਇੱਥੋਂ, ਆ ਸਾਨੂੰ ਤਾਂ ਜਾਣ ਨੂੰ ਟਾਈਮ ਲੱਗ ਜੂ। ਗਿਆਰਵਾਂ ਘਰ ਹੈ ਸੋਨੀਆ ਗਾਂਧੀ ਦਾ ਮੋਦੀ ਦੇ ਘਰ ਤੋਂ, ਤੇ ਅੱਠਵਾਂ ਘਰ ਰਾਹੁਲ ਗਾਂਧੀ, ਉਹਨਾਂ ਨੂੰ ਭੇਜ ਲਓ ਪਹਿਲਾਂ ਦਿੱਲੀ, ਉਹਨਾਂ ਦੇ ਘਰ ਮੂਹਰੇ, ਉਹਨਾਂ ਨੂੰ ਘਰ ਮੂਹਰੇ ਭੇਜ ਲਓ, ਉਹ ਤੋਂ ਬਾਅਦ ਆ ਜਾਂਗੇ। ਉਹ ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ ਉਹਨਾਂ ਨਾਲ। ਹਾਂ, ਕਿਰਪਾ ਕਰਕੇ ਇਹ ਸੀ ਡਬਲਿਊ ਸੀ ਦੀ ਮੀਟਿੰਗ ਹੋ ਗਈ, ਹੁਣ ਉਹਦੀ ਹੋ ਗਈ, ਇਹਦੀ ਹੋ ਗਈ, ਹੁਣ ਅਸੀਂ ਦੇਸ਼ ਦੇ ਵਿੱਚ ਉਤਰਾਂਗੇ। ਇਹ ਜੀ ਦੇਖੋ, ਮੈਂ ਐਸੇ ਹਾਊਸ 'ਚ ਕਿਹਾ ਸੀ, ਉਦੋਂ ਵੀ ਬੀਜੇਪੀ ਦੇ ਖਿਲਾਫ ਬੋਲ ਰਹੇ ਸੀ ਕਿ ਆਪਸ 'ਚ ਨਾ ਲੜੋ, ਸਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ, ਲੜਾਈ ਆਪਣੀ ਉਹਦੇ ਨਾਲ ਹੈ ਜਿਹੜਾ ਦੇਸ਼ ਦੇ ਵਿੱਚ ਡਿਜੀਟਲ ਜਨਤਾ ਪੈਦਾ ਕਰੀ ਜਾਂਦਾ, ਆਪਣੀ ਆਪਣੀ ਅਲੱਗ ਜਨਤਾ ਪੈਦਾ ਕਰੀ ਜਾਂਦਾ ਉਹ। ਉਹਨੂੰ ਬਾਅਦ ਚ ਹੁਣ ਐਸ ਆਈ ਆਰ ਦਾ ਨਾਂ ਦੇ ਲਓ। ਹੁਣ ਹੁਣ ਮੈਂ ਉਦੋਂ ਕਿਹਾ ਨਹੀਂ ਗੌਲੀ ਗੱਲ, ਹੁਣ ਜਦੋਂ ਹਰਿਆਣਾ ਵੀ ਗਿਆ, ਬਿਹਾਰ ਵੀ ਗਿਆ, ਬੰਬੇ ਮਹਾਰਾਸ਼ਟਰ ਵੀ ਗਿਆ, ਹੁਣ ਕਹਿੰਦੇ ਹਾਂ ਇਹ ਇਹ ਤਾਂ ਵੋਟ ਚੋਰੀ ਹੋਤਾ ਹੈ, ਇਹ ਤਾਂ ਵੋਟ ਚੋਰੀ। ਜਦੋਂ ਅਸੀਂ ਕਹਿੰਦੇ ਸੀ ਉਦੋਂ ਮੰਨੇ ਨਹੀਂ ਗੱਲ। ਹੁਣ ਰੋਜ਼ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ, ਆਹ ਬੰਦਾ ਦੋ ਸੌ ਵਾਰ ਵੋਟ ਪਾ ਗਿਆ, ਆਹ ਜਨਾਨੀ ਫਲਾਨੇ ਬ੍ਰਾਜ਼ੀਲ ਦੀ ਮਾਡਲ ਹੈ, ਆਹ ਫਲਾਨੇ ਥਾਵੇਂ ਇੰਨੀਆਂ ਵੋਟਾਂ ਪਾ ਗਿਆ। ਹੁਣ ਕੀ ਫਾਇਦਾ ਹੋਇਆ? ਸੱਪ ਦੀ ਲੀਹ ਪੁੱਟਣ ਦਾ ਕੀ ਫਾਇਦਾ, ਸੱਪ ਤਾਂ ਲੰਘ ਗਿਆ ਜੀ। ਸੋ ਇਸ ਕਰਕੇ ਅੱਜ ਮੁੱਦਾ ਤੁਹਾਡੇ ਖਿਲਾਫ ਹੈ ਹੀ ਨਹੀਂ ਸੀ। ਕਿਉਂ ਤੁਸੀਂ ਐਂ ਬਣਾ ਲਿਆ ਕਿ ਕਾਂਗਰਸ ਤੇ ਆਪ ਦੀ ਹੋਈ ਬਹਿਸ ਕਿਉਂ ਮੁੱਦਾ ਬਣਾ ਲਿਆ? ਉਹ ਕਿਹਦੇ ਪਿੱਛੇ, ਕਿਹਦੇ ਪਿੱਛੇ? ਉਹ ਬੰਦਾ ਜਿਹੜਾ ਕਦੇ ਸਾਡੇ ਕਨੀ, ਕਦੇ ਤੁਹਾਡੇ ਕਨੀ, ਫੇਰ ਤੁਹਾਡੇ ਕਨੀ, ਫੇਰ ਸਾਡੇ ਕਨੀ, ਤੁਹਾਡੇ ਚੋਂ ਕੋਈ ਉਹਨੂੰ ਸਿਖਾਉਂਦਾ ਨਹੀਂ, ਠੀਕ ਹੈ ਨਾ? ਉਹ ਤੁਹਾਡੇ ਵਿਰੁੱਧ ਬੋਲ ਜਾਂਦਾ, ਪਤਾ ਨਹੀਂ ਕੀ ਕਹੇ ਜੇ। ਹੁਣ ਵੀ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਭੁਗਤਿਆ ਹੋਇਆ ਬੰਦਾ ਉਹ। ਉਹ ਜਦੋਂ ਨਾ ਕੋਈ ਪ੍ਰਧਾਨਗੀ ਜਾਂ ਐਲਓਪੀ ਜਾਂ ਕੋਈ ਅਹੁਦੇ ਦੀ ਛੇੜਛਾੜ ਜਾਂ ਬਦਲਾਅ ਦਾ ਦਿਨ ਆਉਂਦੇ ਨੇ, ਉਦੋਂ ਉਹ ਆਪਣੇ ਜਿਹੜੇ ਉਹਦੇ ਕਮੈਂਟ ਕਰਨ ਵਾਲੇ ਨੇ ਉਹਨਾਂ ਤੋਂ ਕਮੈਂਟ ਕਰਵਾਉਂਦਾ ਕਿ ਸੱਚ ਦਾ ਪਹਿਰਾ ਫਲਾਨਾ ਫਲਾਨਾ ਖਹਿਰਾ, ਹਨਾ। ਉਹ ਥੱਲੇ ਹੁਣ ਕਮੈਂਟ ਆਉਣ ਲੱਗੇ ਵੀ ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ। ਇਹ ਆਹੀ ਕਮੈਂਟ ਦਿਖਾ ਕੇ ਸਾਡੇ ਤੋਂ ਵੀ ਐਲਓਪੀ ਬਣ ਗਿਆ ਸੀ ਕਿ ਨਾ। ਥੋੜਾ ਧਿਆਨ ਰੱਖਿਓ ਤੁਸੀਂ ਆਪਦਾ। ਹਾਂ, ਇਹ ਉਹਦੀ ਚਾਲ ਹੁੰਦੀ ਹੈ। ਮੈਂ ਮੈਥੋਂ ਪੁੱਛ ਲਿਆ ਕਰੋ ਪਾਸਵਰਡ ਉਹਦੇ, ਮੈਂ ਜਾਣਦਾ, ਤੁਸੀਂ ਤਾਂ ਜਾਣਦੇ ਨਹੀਂ, ਠੀਕ ਹੈ ਨਾ। ਕਿਰਪਾ ਕਰਕੇ ਆਰਾਮ ਨਾਲ ਬਹਿ ਕੇ ਸੁਣ ਲਓ, ਕੋਈ ਗੱਲ ਆਪਾਂ ਗੰਭੀਰ ਕਰ ਲਈਏ, ਕੋਈ ਗੰਭੀਰ ਗੱਲ ਕਰ ਲਈਏ। ਹਾਂ, ਉਹ ਅਲੱਗ ਗੱਲ ਹੈ, ਹੂ who are you ਕਹਿ ਦੋਗੇ ਜਾਂ ਮਟੀਰੀਅਲ ਕਹਿ ਦੋਗੇ। ਤੁਹਾਡਾ ਤਾਂ ਪਹਿਲੇ ਦਿਨੋਂ ਇਹ ਸੁਭਾਅ ਰਿਹਾ, ਪਹਿਲੇ ਤੋਂ ਤੁਹਾਡੇ ਖੂਨ 'ਚ ਇਹ ਆਇਆ ਹੋਇਆ। ਮੈਂ ਕੀ ਕਰਾਂ ਹੁਣ, ਤਾਂ ਮੈਂ ਤਾਂ ਬਦਲ ਨਹੀਂ ਸਕਦਾ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਇਹ ਬਿੱਲ ਹੈ ਨਾ, ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਉਹ ਕੱਲੇ ਨਾਮ 'ਚ ਹੀ ਉਲਝਾਈ ਫਿਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ ਰਾਮ ਜੀ ਕਿਉਂ ਕਰਤਾ। ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ, ਉਹਦੇ ਬਾਰੇ ਸੋਚੋ। ਮੈਂ ਕਹਿੰਦਾ ਮਹਾਤਮਾ ਗਾਂਧੀ ਦੇ ਮੂੰਹ ਚੋਂ ਵੀ ਹੇ ਰਾਮ ਹੀ ਨਿਕਲਿਆ ਸੀ ਆਖਰੀ ਲਫ਼ਜ਼, ਉਹਦੀ ਉੱਥੇ ਸਮਾਧੀ ਤੇ ਵੀ ਅੱਜ ਵੀ ਲਿਖਿਆ ਹੋਇਆ ਹੇ ਰਾਮ। ਪਰ ਜਿਹੜਾ ਬਿੱਲ ਦੀ ਆਤਮਾ ਮਾਰਤੀ ਉਹਦੀ ਗੱਲ ਕਰੋ। ਇਹ ਕਹਿੰਦੇ ਅਸ਼ਵਨੀ ਜੀ ਚਲੋ ਮੈਨੂੰ ਪਤਾ ਸੀ ਚੱਲ ਚਲੇ ਜਾਣਗੇ ਉਹ ਨਾ, ਉਹ ਨਿਕਲ ਗਏ, ਕੋਈ ਗੱਲ ਨਹੀਂ। ਸੌ ਦਿਨ ਦਾ ਰੋਜ਼ਗਾਰ ਸੀ ਪਹਿਲਾਂ, ਗਰੰਟੀ ਸੀ ਇਸ ਗੱਲ ਦੀ। ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਜੀ ਨੇ। ਜਦੋਂ ਇਹ ਬਿੱਲ ਆਇਆ, ਉਹ ਇਕਨੋਮਿਸਟ ਬੰਦਾ ਸੀ, ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ, ਕੀ ਹੋਊਗਾ। ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ, ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ, ਫੇਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ। ਡੇਢ ਸਾਲ ਬਿੱਲ, ਦੋ ਤਿੰਨ ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ 'ਚ, ਦੋ ਤਿੰਨ ਵਾਰ ਫਿਰ ਆਇਆ ਸਟੈਂਡਿੰਗ ਕਮੇਟੀ 'ਚੋਂ ਪ੍ਰਵਾਨ ਹੋ ਕੇ, ਫਿਰ ਡਿਬੇਟ ਹੋਈ। ਇੱਥੇ ਚੌਦਾਂ ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ ਚੌਦਾਂ ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ ਚੌਦਾਂ ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ, ਹੈਂ, ਉਹ ਨਾਮ ਰੱਖਤਾ ਰਾਮ ਜੀ। ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜੋ ਬਿੱਲ ਨੂੰ, ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹਾਂ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ ਐਮਐਸਪੀ ਦੀ। ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ।